ਸਮਾਣਾ 'ਚ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਕੇਂਦਰ ਸਰਕਾਰ ਦੇ ਖਿਲਾਫ ਸਮਾਣਾ ਸ਼ਹਿਰ ਦੇ ਪਟਿਆਲਾ ਰੋਡ ਤੇ ਅਤੇ ਪਾਤੜਾਂ ਰੋਡ ਤੇ ਟਰੈਕਟਰ ਮਾਰਚ ਕੱਢਿਆ ਗਿਆ ਅਤੇ ਪਟਿਆਲਾ ਰੋਡ ਤੇ ਜਾ ਕੇ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਦਾ ਪੁਤਲਾ ਸਾੜ ਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਡਬਲਯੂ ਐਚ ਓ ਤੋਂ ਖੇਤੀ ਨੂੰ ਬਾਹਰ ਕੱਢੇ, ਨਹੀਂ ਤਾਂ ਪੰਜਾਬ ਕਿਆ ਦੇਸ਼ ਦਾ ਕਿਸਾਨ ਬਰਬਾਦ ਹੋ ਜਾਏਗਾ। ਇਹ ਖਬਰ ਕਰੀਬ ਤਿੰਨ ਵਜੇ ਦੁਪਹਿਰ ਦੇ ਵਿੱਚ ਕਵਰ ਕੀਤੀ ਗਈ।
ਕਿਹੜੀ ਯੂਨੀਅਨ?
ਮੈਂ ਸੁਖਵਿੰਦਰ ਸਿੰਘ ਫਤਿਹ ਮਾਜਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜੀ, ਬਲਾਕ ਪ੍ਰਧਾਨ ਸਮਾਣਾ ਜੀ।
ਅੱਜ ਦਾ ਕੀ ਪ੍ਰੋਗਰਾਮ ਆ?
ਅੱਜ ਦਾ ਸਾਡਾ ਐਸਕੇਐਮ ਵੱਲੋਂ ਕਾਲ ਸੀ ਜੀ, ਜਿਹੜੇ ਟਰੈਕਟਰ ਸਾਈਡ ਤੇ ਰੋਡ ਤੇ ਖੜਾ ਕੇ ਕੋਈ ਰੋਡ ਨਹੀਂ ਜਾਮ ਕਰਨਾ ਜੀ, ਤੇ ਜਿਹੜੇ ਸਾਡੇ ਸਾਥੀਆਂ ਤੇ ਤਸ਼ੱਦਦ ਕਰਿਆ ਸਰਕਾਰ ਨੇ ਜੀ, ਉਹਦੇ ਸੰਬੰਧ ਵਿੱਚ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਅਤੇ ਜਿਹੜੇ ਵੀ ਹਰਿਆਣਾ ਸਰਕਾਰ ਨੇ, ਖੱਟਰ ਸਰਕਾਰ ਨੇ ਸਾਡੇ ਸਾਥੀ ਫੱਟੜ ਕਰੇ ਨੇ, ਜਾਂ ਇੱਕ ਸਾਡਾ ਸਾਥੀ ਨੌਜਵਾਨ ਸ਼ੁਭਕਰਨ ਸਿੰਘ ਦੀ ਮੌਤ ਹੋਈ ਆ, ਉਹਨੂੰ ਸ਼ਹੀਦੀ ਦਰਜਾ ਦਿੱਤਾ ਜਾਵੇ। ਅਤੇ ਜੋ ਸਾਡੇ ਸਾਥੀ ਫੱਟੜ ਹੋਏ ਨੇ ਤੇ ਜਿਹੜੇ ਸਰਕਾਰ ਨੇ ਕਰੇ ਨੇ, ਉੱਤੇ ਨੁਮਾਇੰਦਿਆਂ ਨੇ ਇਹਨਾਂ ਨੇ ਕਰਵਾਇਆ ਜੀ ਧੱਕਾ, ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਤਿੰਨ ਸੌ ਸੱਤ ਦੇ ਦੋ ਦੇ ਪਰਚੇ ਹੋਣੇ ਚਾਹੀਦੇ ਨੇ ਤੇ ਉਹਦੇ ਸੰਬੰਧ ਵਿੱਚ ਸਾਡਾ ਪ੍ਰੋਟੈਸਟ ਹੈ ਜੀ। ਇਹ ਬਾਅਦ ਦੋ ਘੰਟੇ ਦਾ ਜੀ।
ਅੱਛਾ, ਸਾਰੇ ਸ਼ਹਿਰ ਚ ਮਾਰਚ ਕਰੋਗੇ, ਟਰੈਕਟਰ ਮਾਰਚ?
ਹਾਂਜੀ, ਸਾਰੇ ਸ਼ਹਿਰ 'ਚ। ਹਾਂ ਜੀ, ਹਾਂ, ਟਰੈਕਟਰ ਨਾ ਜੀ ਸਾਈਡ ਤੇ ਖੜਾ ਕੇ ਸੜਕਾਂ ਤੇ ਪ੍ਰੋਟੈਸਟ ਕਰਨਾ ਜੀ, ਕੋਈ ਆਵਾਜਾਈ 'ਚ ਵਿਘਨ ਨਹੀਂ ਪਾਉਣਾ ਜੀ। ਇਹ ਕਾਲ ਆਈ ਸੀ ਸਾਨੂੰ ਜੀ, ਉਹਦੇ ਸੰਬੰਧ ਵਿੱਚ ਕਰ ਰਹੇ ਹਾਂ ਤੇ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਜੀ ਅਸੀਂ ਵੀ ਸਾਡੇ ਸਾਨੂੰ ਕਿਉਂ ਬਾਰਡਰਾਂ ਤੇ ਬਿਠਾਇਆ ਜੀ, ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦੇ? ਜਦੋਂ ਇੱਕ ਵਾਰ ਸਰਕਾਰ ਮੰਨ ਚੁੱਕੀ ਆ, ਫਿਰ ਉਹ ਨੋਟੀਫਿਕੇਸ਼ਨ ਜਾਰੀ ਕਰਨ 'ਚ ਇਹਨਾਂ ਨੂੰ ਕੀ ਹਰਜ ਆ ਜੀ? ਜੇ ਸਾਨੂੰ ਫਸਲਾਂ ਤੇ ਐਮਐਸਪੀ ਮਿਲੇ, ਕਿਸਾਨ ਦਾ ਅੰਨਦਾਤਾ ਦਾ ਕਿਹਦਾ ਜੀ ਕਰਦਾ ਜੀ ਸੜਕ ਤੇ ਬੈਠਣ ਦਾ? ਅੱਗੇ ਤਾਂ ਸਾਡਾ ਸੀਜ਼ਨ ਆ ਰਿਹਾ, ਕੰਮ ਦਾ ਟਾਈਮ ਆ ਰਿਹਾ ਜੀ, ਅਸੀਂ ਕਿਉਂ ਸੜਕਾਂ ਤੇ ਜਾਈਏ? ਸਰਕਾਰ ਨੇ ਹੀ ਰੋਡ ਬੰਦ ਕਰੇ ਨੇ ਜੀ, ਨਾਮ ਸਾਡਾ ਲਾਉਂਦੇ ਨੇ। ਆ ਤੁਸੀਂ ਦੇਖ ਲਓ, ਆਵਾਜਾਈ ਚੱਲ ਰਹੀ, ਸਾਰੇ ਅਸੀਂ ਸਾਈਡ ਤੇ ਖੜੇ ਹਾਂ ਜੀ। ਸਰਕਾਰ ਨੇ ਕਿੱਲ ਲਾਏ ਨੇ ਜੀ। ਇਹ ਸਰਕਾਰ ਨੂੰ ਇਹ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ ਜੀ। ਕਿਸਾਨਾਂ ਦੀਆਂ ਜਿਹੜੇ ਹੱਕੀ ਮੰਗਾਂ ਨੇ, ਉਹਨਾਂ ਵਿੱਚ ਮੰਨਣੀਆਂ ਚਾਹੀਦੀਆਂ ਨੇ। ਕੀ ਹਰਜ ਆ ਸਰਕਾਰ ਨੂੰ?
ਅੱਜ ਜਿਹੜੀਆਂ ਇਹ ਸਿੰਘੂ ਬਾਰਡਰ ਜਾਂ ਖਨੌਰੀ ਬਾਰਡਰ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਸਿੱਧੀਆਂ ਗੋਲੀਆਂ ਚਲਾ ਕੇ ਇੱਕ ਕਿਸਾਨ ਨੂੰ ਸ਼ਹੀਦ ਵੀ ਕੀਤਾ ਗਿਆ, ਉਹਨਾਂ ਦੇ ਵਿਰੋਧ ਦੇ ਵਿੱਚ ਜਾਂ ਜਿਹੜੀ ਵਿਸ਼ਵ ਵਪਾਰ ਸੰਸਥਾ ਹੈ ਉਹਦੇ ਵਿਰੋਧ ਦੇ ਵਿੱਚ ਜਿਹੜੀਆਂ ਕਿ ਮਾਰੂ ਨੀਤੀਆਂ ਲੈ ਕੇ ਆਏ ਨੇ, ਉਸ ਦੇ ਵਿਰੋਧ ਦੇ ਵਿੱਚ ਅਸੀਂ ਇਹ ਧਰਨਾ ਲਾ ਰਹੇ ਹਾਂ। ਇਹ ਧਰਨੇ ਦਾ ਸਾਡਾ ਮਤਲਬ ਹੈ ਜੀ, ਅਸੀਂ ਆਪਣੇ ਘਰਾਂ ਚੋਂ ਟਰੈਕਟਰ ਕੱਢ ਕੇ ਸਭ ਰੋਡਾਂ ਦੇ ਉੱਤੇ ਜਿਹੜੀਆਂ ਨੈਸ਼ਨਲ ਹਾਈਵੇ ਨੇ ਜਾਂ ਆਪਣੀਆਂ ਸਿੰਪਲ ਹਾਈਵੇ ਪੰਜਾਬ ਦੀਆਂ ਨੇ, ਇਹਨਾਂ ਦੇ ਉੱਤੇ ਲਿਆ ਕੇ ਖੜ੍ਹਾਏ ਨੇ ਘਰੋਂ ਘਰ ਜਾ ਕੇ ਸਾਡਾ ਰੋਸ ਪ੍ਰਗਟ ਕਰਨ ਵਾਸਤੇ। ਆਪਾਂ ਆਪਣੇ ਕਿਸਾਨਾਂ ਨੂੰ ਨੂੰ ਸਹੀ ਉਹਦਾ ਮਤਲਬ ਇਨਸਾਫ ਮਿਲ ਸਕੇ, ਜਿਹੜਾ ਇਨਸਾਨ ਮਾਰਿਆ ਗਿਆ ਉੱਥੇ ਸਰਕਾਰ ਤੇ ਉੱਤੇ ਹਰਿਆਣੇ ਵਾਲੀ ਤੇ ਦਬਾਅ ਬਣਾਉਣਾ ਹੈ ਵੀ ਉਹਦੇ ਪਰਚਾ ਵੀ ਕਰਿਆ ਜਾਵੇ। ਇਹ ਇਹ ਬਾਕੀ ਹਿੰਦੁਸਤਾਨ ਸਰਕਾਰ ਨੂੰ, ਭਾਰਤ ਸਰਕਾਰ ਨੂੰ ਇਹ ਮੈਸੇਜ ਵੀ ਦੇਣਾ ਵੀ ਕਿ ਡਬਲਯੂ ਟੀ ਓ ਦੀਆਂ ਮਾਰੂ ਸਮਝੌਤਿਆਂ ਤੋਂ ਬਾਹਰ ਆਉਣ।
ਤੇ ਕੋਈ ਰੋਡ ਜਾਮ, ਕੋਈ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ?
ਨਹੀਂ ਯਾਰ, ਰੋਡ ਜਾਮ ਦਾ ਕੋਈ ਨਹੀਂ, ਸਾਈਡ ਦੇ ਉੱਤੇ ਸ਼ਾਂਤਮਈ ਪ੍ਰੋਟੈਸਟ ਕਰਨਾ ਹੈ।
ਮੈਂ ਜਸਵੀਰ ਸਿੰਘ ਫਤਿਹਪੁਰ, ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ।
ਕਰੋ ਕਰਨਾ।
ਅੱਜ ਦਾ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਜੋ ਮੋਦੀ ਸਰਕਾਰ ਤੇ ਬੀਜੇਪੀ ਖੱਟੜ ਸਰਕਾਰ ਨੇ ਇਹ ਕਿਹਾ ਵੀ ਤੁਹਾਡੇ ਟਰੈਕਟਰ ਰੋਡ ਤੇ ਨਹੀਂ ਆਉਣੇ ਚਾਹੀਦੇ, ਤੇ ਇਸ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਹੈ ਵੀ ਜਿਹੜੇ ਤੂੰ ਰੋਡ ਤੇ ਸਾਡੇ ਜਿਹੜੇ ਇਹ ਸਾਡਾ ਕਿਸਾਨਾਂ ਦਾ ਗੱਡਾ ਹੈ, ਸਾਡਾ ਵਹੀਕਲ ਨੇ ਸਾਡੇ, ਅਸੀਂ ਇਹਨਾਂ ਨਾਲ ਹੀ ਟਰੈਕਟਰਾਂ ਨਾਲ ਹੀ ਅਸੀਂ ਦੇਸ਼ ਦਾ ਢਿੱਡ ਭਰਦੇ ਹਾਂ। ਤੇ ਇਹ ਇਸ ਕਰਕੇ ਅਸੀਂ ਸਾਰੇ ਭਾਰਤ ਵਿੱਚ ਅੱਜ ਰੋਡਾਂ ਦੇ ਉੱਤੇ, ਸੜਕਾਂ ਦੇ ਹਾਈਵੇ ਤੇ ਟਰੈਕਟਰ ਖਿਲਾਰ ਕੇ ਇਹ ਖੱਟੜ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਅਸੀਂ ਵਿਖਾਉਣਾ ਚਾਹੁੰਦੇ, ਚੈਲੰਜ ਕਰਦੇ ਹਾਂ ਵੀ ਆਹ ਸਾਡੇ ਟਰੈਕਟਰ ਖਲੋਤੇ ਆ, ਤੂੰ ਆ ਜਾ, ਸਾਡੇ ਟਰੈਕਟਰ ਸੜਕਾਂ ਤੋਂ ਚੜ੍ਹਨੇ ਰੋਕ। ਤੁਸੀਂ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ, ਪਰ ਕਿਸਾਨ ਨਹੀਂ ਦਬਣਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.